ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਾਫੀ ਸਮੇਂ ਬਾਅਦ ਬੋਲਾਂ ਰਾਹੀਂ ਆਪ ਦੇ ਰੂਬਰੂ ਹੋਣ ਜਾ ਰਿਹਾ ਹਾਂ। ਜਦੋਂ ਤਰਸੇਮ ਸਿੰਘ ਦਾ ਕਤਲ ਹੋਇਆ, ਉਸ ਤੋਂ ਬਾਅਦ ਤੁਸੀਂ ਮੈਨੂੰ ਭਗੌੜਾ ਕਹਿ ਲਓ, ਰੂਪੋਸ਼ ਕਹਿ ਲਓ ਜਾਂ ਟਾਈਮ ਪਾਸ ਕਰਨ ਵਾਸਤੇ ਜੋ ਪ੍ਰੇਮੀ ਸਲਾਹਕਾਰ ਸੰਗਤ ਦਾ ਹੁਕਮ ਹੋਇਆ ਸੀ, ਉਹਦੇ ਕਰਕੇ ਮੈਂ ਇਹ ਫੈਸਲਾ ਲਿਆ। ਮੈਂ ਤਰਸੇਮ ਸਿੰਘ ਦੇ ਕਤਲ ਬਾਰੇ ਦੱਸਾਂ ਵੀ ਮੇਰੇ 'ਚ ਕਿਸੇ ਵੀ ਤਰ੍ਹਾਂ ਦਾ ਉਹਦੇ ਬਾਰੇ, ਕਤਲ ਬਾਰੇ ਕੋਈ ਦੋਸ਼ ਨਹੀਂ ਹੈ। ਇੱਥੇ ਤੱਕ ਕਿ ਮੈਨੂੰ ਕੋਈ ਜਾਣਕਾਰੀ ਵੀ ਨਹੀਂ ਸੀ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਪ੍ਰਣ ਦਿੰਦਾ ਹਾਂ ਵੀ ਜੇ ਮੈਨੂੰ ਕੋਈ ਪਤਾ ਵੀ ਹੋਵੇ, ਕੋਈ ਜਾਣਕਾਰੀ ਵੀ ਹੋਵੇ, ਤੇ ਸਤਿਗੁਰ ਮੈਨੂੰ ਵੱਡੀ ਤੋਂ ਵੱਡੀ ਸਜ਼ਾ ਦੇਣ। ਬਾਕੀ ਕੋਈ ਬਚਨ ਉਸ ਤੋਂ ਬਾਅਦ ਜਿਹੜੇ ਹਾਲਾਤ ਵਾਪਰੇ, ਉਹਦੇ ਬਾਰੇ ਵੀ ਆਪ ਜੀ ਨਾਲ ਸਾਂਝੇ ਕਰਨੇ ਚਾਹਾਂਗਾ। ਆਪਣਾ ਪੱਖ ਰੱਖਣ ਵਾਸਤੇ, ਆਪਣਾ ਸਪਸ਼ਟੀਕਰਨ ਦੇਣ ਵਾਸਤੇ ਹਰ ਬੰਦੇ ਦਾ ਅਧਿਕਾਰ ਹੁੰਦਾ ਹੈ, ਉਹਦਾ ਫਰਜ਼ ਹੁੰਦਾ ਹੈ, ਜਿਹਦੀ ਮੈਂ ਪਾਲਣਾ ਕੀਤੀ। ਦੋ ਵਾਰ ਸੰਗਤ ਦੇ ਬੰਦਿਆਂ ਤੋਂ ਨੁਮਾਇੰਦਿਆਂ ਨੂੰ ਬੇਨਤੀ ਕਰਕੇ ਨਾਨਕਪੁਰੀ ਟਾਂਡੇ ਬਾਬਾ ਬਚਨ ਸਿੰਘ ਜੀ ਪਾਸ ਤੇ ਜਥੇਦਾਰ ਗੁਰਜੰਟ ਸਿੰਘ ਜੀ ਪਾਸ ਭੇਜੇ। ਉਸ ਤੋਂ ਬਾਅਦ ਦੋ ਵਾਰ ਇਲਾਕੇ ਦੇ ਜ਼ਿੰਮੇਵਾਰ ਸਿੱਖ ਬਾਬੇ ਬਚਨ ਸਿੰਘ ਜੀ ਪਾਸ ਦਿੱਲੀ ਭੇਜੇ, ਪਰ ਕੋਈ ਵੀ ਅੱਛਾ ਹੁੰਗਾਰਾ ਨਾ ਆਇਆ। ਉਸ ਤੋਂ ਬਾਅਦ ਕਈ ਕਾਰ ਸੇਵਾ ਦੇ ਜਥੇਦਾਰਾਂ ਪਾਸ, ਬਾਬਾ ਮਹਿੰਦਰ ਸਿੰਘ ਜੀ ਪਿਹੋਵੇ ਵਾਲਿਆਂ ਪਾਸ ਵੀ ਸੁਨਾਹੇ ਲਾਏ। ਉਸ ਤੋਂ ਬਾਅਦ ਦਾਸ ਨੇ ਯਤਨ ਕੀਤਾ ਕੁਝ ਪ੍ਰੇਮੀਆਂ ਰਾਹੀਂ ਤੇ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਸਰਦਾਰ ਹਮੀਰ ਸਿੰਘ ਜੀ ਕਾਲਕਾ, ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਜੀ ਰੋਡੇ ਤੇ ਕਮੇਟੀ ਮੈਂਬਰ ਦਿੱਲੀ ਭੁੱਲਰ ਜੀ ਪਾਸ ਗੁਜ਼ਾਰਿਸ਼ ਕੀਤੀ। ਉਹਨਾਂ ਨੇ ਪਹਿਲੀ ਮੀਟਿੰਗ ਮੇਰੇ ਤੋਂ ਬਿਨਾਂ ਸੀ ਬਾਬੇ ਸੁਰਿੰਦਰ ਸਿੰਘ ਤੇ ਬਾਬੇ ਬਚਨ ਸਿੰਘ ਨਾਲ ਕੀਤੀ, ਜਿਸ ਦਾ ਕੋਈ ਰਿਜ਼ਲਟ ਨਾ ਨਿਕਲਿਆ। ਮੈਨੂੰ ਉਹਨਾਂ ਦਾ ਹੁਕਮ ਆਇਆ ਕਿ ਅਗਲੀ ਮੀਟਿੰਗ ਤੁਸੀਂ ਆਪ ਆਓ। ਦਾਸ ਗਿਆ। ਮੀਟਿੰਗ ਸਾਡੀ ਗੁਰਦੁਆਰਾ ਰਕਾਬਗੰਜ ਵਿਖੇ ਹੁੰਦੀ ਆ। ਉਹਦੇ 'ਚ ਬੈਠਦੇ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਤੇ ਭਾਈ ਜਸਵੀਰ ਸਿੰਘ ਜੀ ਰੋਡੇ, ਮੇਰੇ ਨਾਲ ਜਸਵੀਰ ਸਿੰਘ ਜੀ ਉੱਪਲ ਜਾਂਦੇ ਨੇ। ਬਾਬਾ ਜੀ ਦੇ ਨਾਲ ਜਥੇਦਾਰ ਰਵੀ ਸਿੰਘ ਜੋ ਨਾਨਕਮੱਤਾ ਸਾਹਿਬ ਦੇ ਜਥੇਦਾਰ ਬਣੇ ਨੇ ਤੇ ਜਥੇਦਾਰ ਬਲਦੇਵ ਸਿੰਘ ਜੋ ਮਾਲਵੇ 'ਚ ਕੁਝ ਗੁਰਦੁਆਰਿਆਂ ਦੇ ਜਥੇਦਾਰ ਨੇ। ਬੜੇ ਸੁਖਾਵੇਂ ਮਾਹੌਲ 'ਚ ਵਾਰਤਾਲਾਪ, ਗੱਲਬਾਤ ਹੁੰਦੀ ਹੈ।
ਮੈਂ ਆਪਣਾ ਉੱਥੇ ਸਪਸ਼ਟੀਕਰਨ ਦਿੰਦਾ ਵੀ ਮੈਨੂੰ 31 ਸਾਲ ਹੋ ਗਏ ਨੇ ਕਾਰ ਸੇਵਾ ਚ ਆਇਆਂ ਨੂੰ। ਮੈਂ 31 ਸਾਲਾਂ ਦਾ ਲੇਖਾ ਜੋਖਾ ਦੇਣ ਵਾਸਤੇ ਤਿਆਰ ਹਾਂ। ਮੈਨੂੰ ਬਾਬਾ ਜੀ ਜਾਂ ਜਥੇਦਾਰ ਜਾਂ ਤੁਸੀਂ ਜ਼ਿੰਮੇਵਾਰ ਸਿੱਖ ਪੁੱਛੋ ਵੀ ਮੈਂ ਕਹਿਣਾ ਚਾਹੁੰਦਾ ਹਾਂ ਵੀ ਮੈਂ ਹੁਣ ਤੱਕ ਜਦੋਂ ਦਾ ਕਾਰ ਸੇਵਾ ਚ ਆਇਆ, ਮੈਂ ਉਹ ਇਲਾਕੇ ਦਾ, ਯੂਪੀ ਤੇ ਉੱਤਰਾਖੰਡ ਦਾ, ਕੋਈ ਸਿੱਖਾਂ ਦਾ, ਕੋਈ ਸੰਗਤ ਦਾ, ਕੋਈ ਜਥੇਬੰਦੀਆਂ ਦਾ, ਕੋਈ ਕੌਮ ਦਾ, ਜਾਂ ਮੈਂ ਇਸ ਕਾਰ ਸੇਵਾ ਦੀ ਜਥੇਬੰਦੀ ਦਾ ਕੀ ਨੁਕਸਾਨ ਕੀਤਾ, ਮੈਂ ਸਾਰਾ ਲੇਖਾ ਜੋਖਾ ਜੋੜਨ ਲਈ ਤਿਆਰ ਹਾਂ। ਸੋ ਜੋ ਵੀ ਵਾਰਤਾਲਾਪ ਹੁੰਦੀ, ਉਸ ਤੋਂ ਬਾਅਦ ਰਿਜ਼ਲਟ ਨਿਕਲਦਾ ਹੈ। ਬਾਬਾ ਜੀ ਪ੍ਰਧਾਨ ਜੀ ਨੂੰ ਕਹਿ ਦਿੰਦੇ ਨੇ, "ਪ੍ਰਧਾਨ ਜੀ, ਸਾਡਾ ਇਹਦੇ ਨਾਲ ਸਮਝੌਤਾ, ਜਿਵੇਂ ਮੁੱਕਦਾ ਮੁਕਾ ਦਿਓ।" ਪ੍ਰਧਾਨ ਜੀ ਦਾ ਸਾਨੂੰ ਸੁਨੇਹਾ ਆਉਂਦਾ ਵੀ ਆਪਣੀ ਜਿਹੜੀ ਫਾਈਲ ਆ ਕੇਸ ਦੀ, ਉਹ ਭੇਜੋ। ਉਹ ਆਪਣੇ ਵਕੀਲ ਨੂੰ ਪੜ੍ਹਾਉਂਦੇ ਨੇ। ਬਾਅਦ 'ਚੋਂ ਸੁਨੇਹਾ ਆਉਂਦਾ ਵੀ ਇਹ ਰਾਏ ਆ ਵੀ ਜਿਹਨੇ FIR ਕਰਾਈ ਹੈ ਜਸਵੀਰ ਸਿੰਘ, ਇਹ ਬਿਆਨ ਦੇ ਦੇ ਕਿ ਅਨੂਪ ਸਿੰਘ ਦੋਸ਼ੀ ਨਹੀਂ ਹੈ, ਗਲਤੀ ਨਾਲ ਕਰਾਤੀ ਆ ਜਾਂ ਅਨੂਪ ਸਿੰਘ ਦਾ ਨਾਂ ਵਿੱਚ ਨਹੀਂ ਆਉਂਦਾ ਤੇ ਇਹ ਸੌਖਾ ਤਰੀਕਾ ਹੈ। ਤੇ ਉਹ ਆਂਹਦੇ ਵੀ ਇਹ ਬਾਬਾ ਜੀ ਨੇ ਯੈਸ ਕਰ ਦਿੱਤੀ ਹੈ। 4 ਮਹੀਨੇ ਉਡੀਕਣ ਤੋਂ ਬਾਅਦ ਉਹ ਮੇਰੇ ਵਿਰੁੱਧ ਬਿਆਨ ਦੇ ਦਿੰਦੇ ਨੇ, ਗਵਾਹੀ ਦੇ ਦਿੰਦੇ ਨੇ। ਚਲੋ ਜੋ ਪਰਮੇਸ਼ਰ ਨੂੰ ਭਾਉਂਦਾ। ਆਪਾਂ ਉਸ ਤੋਂ ਬਾਅਦ ਕੁਝ ਗੱਲਾਂ ਮੈਂ ਉਸ ਤੋਂ ਬਾਅਦ ਹੋਰ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜਿਹੜੇ ਮੇਰੇ ਤੇ ਮੇਨ ਮੇਨ ਇਲਜ਼ਾਮ ਲੱਗੇ ਨੇ। ਸਾਧ ਸੰਗਤ ਜੀ, ਇੱਕ ਕੇ ਆਖਣਾ ਚਾਹਾਂਗਾ ਕਿ ਮੇਰੇ ਨਾਂ ਕੋਈ ਵੀ ਗੁਰੂ ਘਰ ਦੀ ਜ਼ਮੀਨ ਜਾਇਦਾਦ ਮੈਂ ਆਪਣੇ ਨਾਂ ਕਦੇ ਕਰਾਉਣ ਦਾ ਕੋਈ ਹੀਲਾ ਜਾਂ ਕੋਈ ਮਨਸੂਬਾ ਨਹੀਂ ਬਣਾਇਆ। ਹਾਂ, 12 ਏਕੜ ਜ਼ਮੀਨ ਗੁਰੂ ਘਰ ਦੀ, ਗੁਰਦੁਆਰਾ ਨਾਨਕਪੁਰੀ ਟਾਂਡਾ ਮੇਰੇ ਨਾਮ ਹੈ। ਉਦੋਂ ਸ਼ਾਇਦ ਸੁਪਰੀਮ ਕੋਰਟ ਦੇ ਆਦੇਸ਼ ਗੁਰੂ ਗ੍ਰੰਥ ਸਾਹਿਬ ਦੇ ਨਾਂ ਜ਼ਮੀਨ ਕਰਾਉਣ ਦੇ ਨਹੀਂ ਸਨ। ਬਾਬਾ ਫੌਜਾ ਸਿੰਘ ਨੇ ਜਦੋਂ ਕੁਝ ਹੋਰ ਸਿੱਖਾਂ ਦੇ ਨਾਂ ਜ਼ਮੀਨ ਹੋ ਗਈ ਤੇ ਮੇਰੇ ਨਾਂ ਵੀ ਕਰਾਉਣੀ ਚਾਹੀਦੀ, ਮੈਂ ਮਨ੍ਹਾ ਕਰ ਦਿੱਤਾ। ਉਹਨਾਂ ਦੇ ਜਿੱਦ ਕਰਨ ਤੇ ਮੈਂ ਹਾਂ ਕੀਤੀ ਤੇ ਮੇਰੇ ਨਾਂ ਉਹ 12 ਏਕੜ ਜ਼ਮੀਨ ਹੈ। ਜਦੋਂ ਮੈਂ ਨਾਨਕਪੁਰੀ ਟਾਂਡਾ ਛੱਡ ਕੇ ਆ ਗਿਆ, ਬਾਬਾ ਜੀ ਨੂੰ ਬਹੁਤ ਸੁਨੇਹਾ ਭੇਜੇ। ਉਸ ਤੋਂ ਬਾਅਦ ਬਾਬਾ ਲੱਖਾ ਸਿੰਘ ਜੀ ਜਥੇਦਾਰ ਬਣੇ, ਉਹਨਾਂ ਨੂੰ ਸੁਨੇਹਾ ਭੇਜੇ। ਹੁਣ ਬਾਅਦ ਚ ਬਾਬੇ ਬਚਨ ਸਿੰਘ ਜੀ ਨੂੰ ਬਹੁਤ ਸੁਨੇਹਾ ਭੇਜੇ ਵੀ ਜਿੱਥੇ ਵੀ ਆਖੋ ਮੈਂ ਬਿਆਨ ਸਾਈਨ ਕਰ ਦਿੰਦਾ, ਉਹ ਜ਼ਮੀਨ ਗੁਰੂ ਘਰ ਦੇ ਨਾਂ ਕਰਾ ਲਓ, ਮੇਰਾ ਕੋਈ ਹੱਕ ਨਹੀਂ ਬਣਦਾ। ਉਸ ਤੋਂ ਬਾਅਦ ਗੱਲ ਆਉਂਦੀ ਆ ਮੇਰੇ ਉੱਪਰ ਟਰਸਟ ਦੀ। ਪਹਿਲਾਂ ਬਾਬਾ ਫੌਜਾ ਸਿੰਘ ਜੀ ਨੇ ਆਪਣੇ ਬਾਬਾ ਗੁਰਮੁਖ ਸਿੰਘ ਚੈਰੀਟੇਬਲ ਟਰਸਟ ਬਣਾਇਆ ਪਾਤੜਾਂ ਆ ਕੇ। ਉਹਦੇ ਆਪਾਂ ਅੱਠ ਮੈਂਬਰ ਸਾਂ, ਬਾਬਾ ਫੌਜਾ ਸਿੰਘ ਜੀ ਚੀਫ ਆਫ ਟਰਸਟੀ ਸਨ। ਉਹਨਾਂ ਅੱਠਾਂ 'ਚ ਨਾਨਕਪੁਰੀ ਟਾਂਡਾ ਤੋਂ ਦਾਸ ਤੇ ਬਾਬਾ ਲੱਖਾ ਸਿੰਘ, ਨਾਨਕਮੱਤਾ ਤੋਂ ਬਾਬਾ ਟਹਿਲ ਸਿੰਘ, ਬਾਬਾ ਤਰਸੇਮ ਸਿੰਘ, ਕੰਡਿਆਲਾ ਘਾਟ ਤੋਂ ਬਾਬਾ ਕਾਲਾ ਸਿੰਘ, ਕਾਸੀਪੁਰ ਤੋਂ ਬਾਈ ਰਘਬੀਰ ਸਿੰਘ ਜੀ ਤੇ ਪੰਜਾਬ ਬਹਿਰ ਸਾਹਿਬ ਤੋਂ ਬਾਬਾ ਕਾਬਲ ਸਿੰਘ ਜੀ।
ਇਹ ਚੈਰੀਟੇਬਲ ਸੁਸਾਇਟੀ ਬਣਦੀ ਆ, ਟਰਸਟ ਬਣਦਾ ਬਾਬਾ ਗੁਰਮੁਖ ਸਿੰਘ ਦੇ ਨਾਂ ਤੇ। ਪਾਤੜਾਂ ਜਾ ਕੇ ਜ਼ਿਲ੍ਹਾ ਪਟਿਆਲਾ ਤੋਂ ਬਾਬਾ ਜੀ ਬਣਾਉਂਦੇ ਨੇ। ਉਹਦਾ ਰਿਕਾਰਡ ਬਾਬਾ ਜੀ ਮੈਨੂੰ ਦੇ ਦਿੰਦੇ ਨੇ। ਹਾਲਾਂਕਿ ਮੈਂ ਬਾਬਾ ਜੀ ਨੂੰ ਕਹਿੰਦਾ ਵੀ ਇਹ ਗੱਲਾਂ ਵੱਲ ਆਪਾਂ ਨਾ ਜਾਈਏ, ਪਰ ਬਾਬਾ ਜੀ ਮੇਰੀ ਗੱਲ ਨੂੰ ਨਜ਼ਰਅੰਦਾਜ਼ ਕਰਦੇ। ਉਸ ਤੋਂ ਬਾਅਦ ਬਾਬਾ ਜੀ ਫਿਰ ਵਸੀਅਤ ਕਰਾਉਂਦੇ ਨੇ ਇੱਥੇ ਪਾਤੜਾਂ ਆ ਕੇ ਮੇਰੇ ਨਾਂ। ਜਦੋਂ ਵਾਪਸ ਆਉਂਦੇ ਨੇ ਤੇ ਮੈਨੂੰ ਵਸੀਅਤ ਦੀ ਉਹ ਕਾਗਜ਼ ਦਿੰਦੇ ਨੇ, ਕਾਪੀ ਦਿੰਦੇ ਨੇ, ਤੇ ਮੈਂ ਲੈਂਦਾ ਨਹੀਂ ਵੀ ਬਾਬਾ ਜੀ ਇਹ ਤੁਸੀਂ ਗਲਤ ਕੀਤਾ, ਮੈਂ ਇਹ ਕੁਝ ਲੈਣ ਵਾਸਤੇ, ਇਹ ਕੁਝ ਕਰਨ ਵਾਸਤੇ ਗੁਰੂ ਘਰਾਂ ਦੀਆਂ ਜ਼ਮੀਨਾਂ ਦਾ, ਜਾਇਦਾਦਾਂ ਦਾ, ਗੁਰਦੁਆਰਿਆਂ ਦਾ ਮਾਲਕ ਬਣ ਕੇ ਨਹੀਂ ਆਇਆ। ਮੈਂ ਗੁਰੂ ਘਰ ਦੀਆਂ ਖੁਸ਼ੀਆਂ ਲੈਣ ਆਇਆ, ਸਿੱਖੀ ਕਮਾਉਣ ਆਇਆ। ਬਾਬਾ ਜੀ ਮੈਨੂੰ ਵਰਜਦੇ ਨੇ, ਡਾਂਟਦੇ ਨੇ ਤੇ ਮੈਨੂੰ ਉਹ ਫੜਾ ਦਿੰਦੇ ਨੇ। ਅੱਜ ਤੱਕ ਮੈਂ ਕਦੇ ਇਹ ਜ਼ਿਕਰ ਵੀ ਨਹੀਂ ਕੀਤਾ ਵੀ ਮੇਰੇ ਨਾਲ ਕੋਈ ਵਸੀਅਤ ਹੋਈ ਹੈ। ਉਹਦੇ ਸਾਰੇ ਜੋ ਵੀ ਉੱਤਰਾਖੰਡ ਦੇ, ਯੂਪੀ ਦੇ ਇਹਨਾਂ ਦੇ ਗੁਰਦੁਆਰੇ ਸਨ, ਸਕੂਲ ਸਨ, ਜ਼ਮੀਨ ਜਾਇਦਾਦ ਸਨ, ਉਹ ਸਨ, ਪਰ ਮੈਂ ਕਦੇ ਵੀ ਉੱਥੇ ਫਖਰ ਨਹੀਂ ਕੀਤਾ, ਉਹਦੇ 'ਚ ਮੇਰਾ ਕੋਈ ਹੱਥ ਨਹੀਂ। ਉਸ ਤੋਂ ਬਾਅਦ ਸਾਧ ਸੰਗਤ ਜੀ, ਸਤਿਗੁਰ ਕਿਰਪਾ ਕੀਤੀ, ਤੁਹਾਡੇ ਦਿੱਤੇ ਤੋਂ, ਤੁਹਾਡੀ ਸੇਵਾ ਚੋਂ 40 ਏਕੜ ਜ਼ਮੀਨ ਜਿੱਥੇ ਸਤਿਗੁਰੂ ਦਾ ਚੌਂਕੀਦਾਰਾ ਕਰਦਾ ਹੈ ਦਾਸ, ਗੁਰਦੁਆਰਾ ਨਵਾਬਗੰਜ ਵਿਖੇ ਲਈ ਗਈ। ਕੋਈ ਮਰਲਾ ਵੀ ਜ਼ਮੀਨ ਮੇਰੇ ਨਾਮ ਨਹੀਂ ਆ। ਤੁਹਾਡੀ ਕਿਰਪਾ, ਤੁਹਾਡੇ ਸਹਿਯੋਗ ਨਾਲ, ਸਤਿਗੁਰੂ ਦੀ ਕਿਰਪਾ ਨਾਲ ਚਾਰ ਅਕੈਡਮੀਆਂ ਮੀਰੀ ਪੀਰੀ ਖਾਲਸਾ ਅਕੈਡਮੀ ਦੇ ਨਾਂ ਤੇ ਸਥਾਪਿਤ ਹੋਈਆਂ, ਜਿਨ੍ਹਾਂ ਦੀ ਕਮੇਟੀ 'ਚ ਮੇਰਾ ਨਾਂ ਨਹੀਂ ਆ। ਗੁਰਦੁਆਰਾ ਨਵਾਬਗੰਜ 'ਚ, ਗੁਰਦੁਆਰਾ ਨਵਾਬਗੰਜ ਦੇ ਡੇਰੇ 'ਚ ਮੇਰਾ ਨਾਂ ਨਹੀਂ ਆ, ਉਹ ਪਿੰਡ ਦੀ ਕਮੇਟੀ ਬਣਾਈ ਗਈ ਹੈ। ਕੋਈ ਵੀ ਜ਼ਮੀਨ ਜਾਇਦਾਦ, ਕੋਈ ਸਕੂਲ, ਕੋਈ ਗੱਡੀ ਤੱਕ ਵੀ ਮੇਰੇ ਨਾਂ ਨਹੀਂ ਆ। ਮੇਰੀ ਇੱਕ ਮਨੋਰਥ ਆ, ਮੇਰਾ ਮੰਤਵ ਆ, ਮੇਰੀ ਸੋਚ ਆ ਵੀ ਜਦੋਂ ਮੈਂ ਮਰਾਂ ਤੇ ਮੇਰੇ ਨਾਂ ਕੋਈ ਵੀ ਇਹੋ ਜਿਹੀ ਪ੍ਰਾਪਰਟੀ ਨਾ ਹੋਏ, ਜਿਹੜਾ ਕੱਲ੍ਹ ਨੂੰ ਕੋਈ ਮੈਨੂੰ ਸਤਿਗੁਰ ਦਰਗਾਹ 'ਚ ਪੁੱਛਣ, ਕਿਤੇ ਪਰਮਾਤਮਾ ਪੁੱਛਣ ਵੀ ਤੂੰ ਤੇ ਜ਼ਮੀਨ ਜਾਇਦਾਦ ਗੁਰੂ ਘਰ ਦਾ ਮਾਲਕ ਬਣਨ ਵਾਸਤੇ ਆਇਆ ਸੀ। ਇਹ ਮੈਂ ਡਰਦਾ, ਮੇਰੇ ਮਨ 'ਚ ਖੌਫ ਆਵੇ, ਇਸ ਤਰ੍ਹਾਂ ਦਾ ਕੁਝ ਨਾ ਹੋਵੇ। ਸੋ ਅੱਗੇ ਗੱਲ ਕਰਾਂਗਾ ਵੀ ਜੋ ਹਾਲਾਤ ਵਾਪਰ ਰਹੇ ਨੇ ਸੋਸ਼ਲ ਮੀਡੀਆ, ਮੈਂ ਸਮਝਦਾ ਜਿਵੇਂ ਆਪਾਂ ਜਦੋਂ ਪੜ੍ਹਦੇ ਸੀ, ਇੱਕ ਵਿਸ਼ਾ ਹੁੰਦਾ ਸੀ ਸੋਸ਼ਲ ਸਟੱਡੀ, ਵੀ ਸਮਾਜ ਬਾਰੇ ਜਾਣਕਾਰੀ, ਸਮਾਜ ਦੇ ਨਾਲ ਸਾਂਝ, ਸਮਾਜਿਕ ਰਿਸ਼ਤੇ ਨਾਤੇ ਬਾਰੇ ਮਨੁੱਖ ਨੂੰ ਜਾਣਕਾਰੀ ਵਧੇ। ਇਸ ਤਰ੍ਹਾਂ ਹੀ ਇਹ ਮੈਂ ਸਮਝਦਾ ਸੋਸ਼ਲ ਮੀਡੀਆ ਹੈ ਵੀ ਜਿਹਦੀ ਕਿਤੇ ਪਹੁੰਚ ਨਹੀਂ ਆ, ਸਰਕਾਰੇ ਦਰਬਾਰੇ, ਰਾਜਨੀਤੀ 'ਚ, ਅਮੀਰ 'ਚ, ਉਹ ਆਪਣੀ ਗੱਲ ਜਿਹੜੀ ਕਿਸੇ ਨਾ ਕਿਸੇ ਤਰੀਕੇ ਸਮਾਜ 'ਚ, ਆਪਣੇ ਦੇਸ਼ 'ਚ ਰੱਖ ਸਕੇ। ਪਰ ਅਸੀਂ ਉਲਟ ਪਾਸੇ ਚੱਲ ਗਏ, ਉਹਦਾ ਬੁਰਾ ਇਸਤੇਮਾਲ ਅਸੀਂ ਕਰ ਰਹੇ ਹਾਂ। ਇੱਕ ਦੂਜੇ ਨਾਲ ਧੜਿਆਂ 'ਚ ਵੰਡੇ ਜਾ ਰਹੇ ਹਾਂ, ਇੱਕ ਦੂਜੇ ਨੂੰ ਗਲਤ ਸ਼ਬਦਾਵਲੀ ਵਰਤ ਰਹੇ ਹਾਂ, ਇੱਕ ਦੂਜੇ ਨਾਲ ਇਹਦੀ ਵਿਰੋਧਤਾ ਕਰ ਰਹੇ ਹਾਂ, ਤੇ ਕਈ ਤਾਂ ਅਸੀਂ ਜਿਹਨੂੰ ਕਹਿੰਦੇ ਆਪਣਾ ਜਲੂਸ ਆਪ ਕੱਢ ਰਹੇ ਹਾਂ। ਸੋ ਬੇਨਤੀ ਹੈ ਵੀ ਸੋਸ਼ਲ ਮੀਡੀਆ ਇਹ ਵਾਸਤੇ ਨਹੀਂ ਹੈ ਤੇ ਘੱਟ ਤੋਂ ਘੱਟ ਅਸੀਂ ਭੱਦੀ ਸ਼ਬਦਾਵਲੀ ਨਾ ਹੀ ਵਰਤੀਏ ਇੱਕ ਦੂਜੇ ਦੇ ਬਾਰੇ 'ਚ, ਜਾਂ ਇਹੋ ਜਿਹੇ ਜੋ ਸਿੱਖੀ ਦੇ ਮਨੋਰਥ 'ਚ, ਸਿਧਾਂਤ 'ਚ ਗੱਲਾਂ ਨਹੀਂ ਆਉਂਦੀਆਂ, ਉਹ ਯੂਜ਼ ਨਾ ਕਰੀਏ। ਸੋ ਇਹ ਮੇਰੀ ਬੇਨਤੀ ਹੈ। ਇਹ ਵੀ ਮੇਰੀ ਬੇਨਤੀ ਹੈ ਵੀ ਜਦੋਂ ਹੁਣ ਦਾਸ ਨੇ ਪੇਸ਼ ਹੋਣਾ, ਉਦੋਂ ਤੱਕ, ਉਦੋਂ ਬਾਅਦ ਤੁਹਾਡੇ ਕੋਲ ਇਹ ਵੀਡੀਓ ਆਏਗੀ ਤੇ ਕਿਸੇ ਨੇ ਵੀ ਇਮੋਸ਼ਨਲ ਨਹੀਂ ਹੋਣਾ, ਕਿਸੇ ਨੇ ਜਜ਼ਬਾਤੀ ਨਹੀਂ ਹੋਣਾ, ਕਿਸੇ ਨੇ ਕਿਸੇ ਤੇ ਦੋਸ਼ ਨਹੀਂ ਲਾਉਣਾ, ਕਿਸੇ ਤੇ ਗੁੱਸਾ ਨਹੀਂ ਕਰਨਾ। ਇਹ ਉਹਦੇ ਭਾਣੇ 'ਚ ਆ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਉਂਝ ਆਪਾਂ ਰੋਜ਼ ਪੜ੍ਹਦੇ ਹਾਂ, ਪਰ ਮੰਨਣ ਲਈ ਆਪਾਂ ਤਿਆਰ ਨਹੀਂ। ਸੋ ਕਿਸੇ ਨੇ ਵੀਡੀਓ ਵੀ ਨਹੀਂ ਪਾਉਣੀ। ਜੇ ਪਾਉਣੀ ਆ ਵੀਡੀਓ ਤੇ ਕਿਸੇ ਦੇ ਬਾਰੇ ਨਹੀਂ ਪਾਉਣੀ, ਕਿਸੇ ਤੇ ਇਲਜ਼ਾਮ ਨਹੀਂ ਲਾਉਣਾ, ਕਿਸੇ ਤੇ ਦੋਸ਼ ਨਹੀਂ ਲਾਉਣਾ। ਉਹੀ ਗੱਲ ਆਪਾਂ ਪ੍ਰਵਾਨ ਕਰੀਏ, ਦੱਦਾ ਦੋਸ਼ ਨਾ ਦਊ ਕਿਸੇ, ਦੋਸ਼ ਕਰਮਾ ਆਪਣਿਆ। ਇਹ ਕਰਕੇ ਪੂਰਬਲੇ ਕਰਮਾਂ ਦੀ ਵੀ ਗੱਲ ਹੁੰਦੀ ਆ। ਸੋ ਇਹਨਾਂ ਗੱਲਾਂ ਵੱਲ ਆਪਾਂ ਨਹੀਂ ਜਾਣਾ, ਇਹਨਾਂ ਤੋਂ ਆਪਾਂ ਸੰਕੋਚ ਕਰਨਾ ਤੇ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਆ। ਦੂਜੀ ਮੇਰੀ ਬੇਨਤੀ ਆ ਆਪਣੀਆਂ ਮਾਵਾਂ, ਭੈਣਾਂ, ਧੀਆਂ ਨੂੰ ਵੀ ਕਿਸੇ ਨੇ ਮੇਰੀ ਮੁਲਾਕਾਤ ਕਰਨ ਵਾਸਤੇ ਨਹੀਂ ਆਉਣਾ। ਮੈਨੂੰ ਪਤਾ ਤੁਸੀਂ ਮੇਰੇ ਨਾਲ ਹੋ, ਤਹਿ ਦਿਲੋਂ ਮਨੋਂ ਮੇਰੇ ਨਾਲ ਹੋ, ਪਰ ਉਹ ਇਹ ਜੋ ਆਪਣਾ ਸਮਾਜ 'ਚ ਆਪਾਂ ਦੇਖ ਰਹੇ ਹਾਂ, ਉਹਦੇ ਕਰਕੇ ਮੇਰੀ ਬੇਨਤੀ ਆ ਵੀ ਤੁਸੀਂ ਘਰ ਬੈਠ ਕੇ ਆਪਣੇ ਜਿੱਦਾਂ ਪਹਿਲਾਂ ਕਿਰਤ ਕਰਦੇ ਹੋ, ਆਪਣਾ ਸਿਮਰਨ ਕਰਦੇ ਹੋ, ਅਰਦਾਸਾਂ ਕਰਦੇ ਹੋ, ਉਹ ਕਰੋ। ਸੰਗਤ ਵੀ ਮੈਨੂੰ ਘੱਟ ਤੋਂ ਘੱਟ ਮੇਰੀ ਮੁਲਾਕਾਤ ਵਾਸਤੇ ਮਿਲਣ ਆਏ। ਆਪੋ ਆਪਣੇ ਸਤਿਗੁਰ ਨੇ ਜੋ ਤੁਹਾਨੂੰ ਕਰਤੱਵ ਦੱਸੇ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਹ 'ਤੇ ਆਪਣਾ ਪਹਿਰਾ ਦਿਓ। ਕੋਈ ਐਸੀ ਗੱਲ ਨਹੀਂ ਆ, ਮੈਂ ਕੋਈ ਬਾਲੂ ਦੀ ਭੀਤ ਨਹੀਂ ਆ ਵੀ ਮੈਂ ਉੱਥੇ ਪਾਣੀ ਨਾਲ ਖੁਰ ਜਾਂਗਾ। ਕੋਈ ਗੱਲ ਨਹੀਂ। ਨਾਲੇ ਸਤਿਗੁਰ ਨੇ ਸਾਨੂੰ ਸਿਖਾਇਆ ਸਾਰਾ ਕੁਝ। ਆਪ ਜੀ ਨੂੰ ਪਤਾ ਹੈ, ਗੁਰੂ ਅਰਜਨ ਦੇਵ ਜੀ ਤੱਤੀ ਲੋਅ ਤੇ ਬੈਠੇ ਨੇ, ਮੀਆਂ ਮੀਰ ਜੀ ਆਣ ਕੇ ਰੋਸ ਕਰਦੇ ਨੇ, ਉਹ ਪਰਮਾਤਮਾ ਦੇ ਨਾਂ ਤੇ ਕੁਝ ਇਸ ਤਰ੍ਹਾਂ ਦੀ ਕਰਾਮਾਤ ਕਰਕੇ ਦਿਖਾਣਾ ਚਾਹੁੰਦੇ। ਬਸ ਸਤਿਗੁਰ ਕੀ ਕਹਿੰਦੇ ਨੇ? ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਉਸ ਤੋਂ ਬਾਅਦ ਆਪਾਂ ਰੋਜ਼ ਅਰਦਾਸ ਕਰਦੇ ਹਾਂ, ਸੁਣਦੇ ਹਾਂ ਵੀ ਸਾਡੀਆਂ ਧੀਆਂ ਭੈਣਾਂ ਨੇ ਮੀਰ ਮੰਨੂ ਦੀ ਜੇਲ੍ਹ 'ਚ, ਲਾਹੌਰ 'ਚ, ਪੱਟੀ 'ਚ, ਹੋਰ ਥਾਈਂ ਅਨੇਕਾਂ ਅੱਧੀ ਅੱਧੀ ਖੰਨੀ ਤੇ ਗੁਜ਼ਾਰੇ ਕੀਤੇ, ਬੱਚਿਆਂ ਦੇ ਟੋਟੇ ਕਰਾ ਕੇ, ਗਲਾਂ 'ਚ ਹਾਰ ਪਵਾ ਕੇ ਤੇ ਆਪਣੀ ਸਿੱਖੀ ਨੂੰ ਨਿਭਾਇਆ, ਉਹਨਾਂ ਜੇਲ੍ਹਾਂ ਨੂੰ ਖਿੜੇ ਮੱਥੇ ਲਿਆ। ਸੋ ਇਸ ਕਰਕੇ ਇਹ ਸਾਨੂੰ ਸਤਿਗੁਰ ਨੇ ਪ੍ਰੈਕਟੀਕਲੀ ਸਾਡੇ ਇਤਿਹਾਸ ਨੇ ਸਿਖਾਇਆ। ਸੋ ਮੇਰੀ ਇਹੀ ਬੇਨਤੀ ਹੈ ਵੀ ਸਾਰੀਆਂ ਸੰਗਤਾਂ ਨੇ ਜਿਨ੍ਹਾਂ ਨੇ ਤੁਸੀਂ ਬਹੁਤ ਸਹਿਯੋਗ ਕੀਤਾ, ਸਾਰਿਆਂ ਦਾ ਸ਼ੁਕਰੀਆ। ਤੁਸੀਂ ਗੁਰੂ ਘਰ ਦਾ ਚੌਕੀਦਾਰ ਸਮਝ ਕੇ ਸਹਿਯੋਗ ਕਰਨਾ ਹੈ, ਕੋਈ ਧੜਾ ਸਮਝ ਕੇ ਇਸ ਤਰ੍ਹਾਂ ਦਾ ਸਹਿਯੋਗ ਜਾਂ ਸਵਾਰਥ ਵਾਸਤੇ ਨਹੀਂ ਸਹਿਯੋਗ ਕਰਨਾ। ਜਿਨ੍ਹਾਂ ਨੇ ਨਹੀਂ ਕੀਤਾ ਜਾਂ ਵੀਰ ਮੇਰੇ ਜਿਹੜੇ ਕੋਈ ਗੁੰਮਰਾਹ ਨੇ ਇਹਦੇ 'ਚ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ, ਜਿਨ੍ਹਾਂ ਨੇ ਮੇਰੇ ਵਾਸਤੇ ਮੇਰੇ ਤੇ ਦੋਸ਼ ਲਾਏ ਨੇ, ਮੀਡੀਆ 'ਚ ਬੋਲਿਆ ਜਾਂ ਸਟੇਜਾਂ 'ਚ ਬੋਲਿਆ ਜਾਂ ਐਕਸਟਰਾ ਕਿਸੇ ਵੀ ਤਰੀਕੇ, ਜਦੋਂ ਦਾਸ ਜ਼ਮਾਨਤ ਤੇ ਰਿਹਾਅ ਹੋ ਕੇ ਆਏਗਾ, ਉਹਨਾਂ ਨੂੰ ਬੜੇ ਪ੍ਰੇਮ ਨਾਲ ਮੈਂ ਸੱਦੇ ਭੇਜਾਂਗਾ ਤੇ ਮੈਂ ਬੇਨਤੀ ਕਰਾਂਗਾ ਵੀ ਸਤਿਗੁਰ ਦੀ ਹਜ਼ੂਰੀ 'ਚ ਬਹਿ ਕੇ ਸੰਗਤ ਦੇ ਸਾਹਮਣੇ ਮੇਰੇ ਨਾਲ ਉਹ ਵਾਰਤਾਲਾਪ ਕਰਨ, ਤਾਂ ਕਿ ਉਹਨਾਂ ਦੀਆਂ ਵੀ ਗਲਤਫਹਿਮੀਆਂ ਦੂਰ ਹੋਣ। ਸੋ ਇਹ ਵੀ ਮੇਰੀ ਸੋਚ ਹੈ। ਸੋ ਬਾਰ-ਬਾਰ ਮੇਰੀ ਇਹ ਬੇਨਤੀ ਆ ਵੀ ਤੁਸੀਂ ਜਾਬਤੇ 'ਚ ਰਹਿਣਾ, ਤੁਸੀਂ ਸਤਿਗੁਰ ਦੇ ਹੁਕਮ 'ਚ ਰਹਿਣਾ, ਤੁਸੀਂ ਇਹ ਭਾਵ ਭਾਵਨਾ 'ਚ ਰਹਿਣਾ ਹੈ ਤੇ ਇਹੀ ਅਰਦਾਸ ਕਰਨੀ ਵੀ ਸਤਿਗੁਰ ਮੈਨੂੰ ਹੀ ਆਪਣੀ ਭਾਵਨਾ 'ਚ ਰੱਖਣ। ਜਿਵੇਂ ਸਤਿਗੁਰ ਕਹਿੰਦੇ ਨੇ, ਡੰਡੋਤ ਬੰਦਨ ਅਨਕ ਬਾਤ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਇਹਨੂੰ ਆਪਾਂ ਮੁੱਖ ਰੱਖਣਾ, ਸਤਿਗੁਰ ਕਿਰਪਾ ਕਰਨ। ਤੇ ਜਿਵੇਂ ਵੀ ਮੈਂ ਜਿਹੜੇ ਹਾਲਾਤ 'ਚ ਵੀ ਰਵਾਂ, ਮੈਂ ਸਤਿਗੁਰ ਦੇ ਹੁਕਮ 'ਚ ਭਾਣੇ 'ਚ ਰਵਾਂ। ਕੋਈ ਮੈਂ ਸਿੱਖੀ ਨੂੰ, ਕੋਈ ਮੈਂ ਆਪਣੇ ਇਤਿਹਾਸ ਨੂੰ ਠੇਸ ਨਾ ਮੇਰੇ ਤੋਂ ਕੋਈ ਪਹੁੰਚੇ। ਗੁਰੂ ਕਿਰਪਾ ਕਰੇ। ਬੋਲਦਿਆਂ ਕੋਈ ਗਲਤੀਆਂ ਹੋ ਗਈਆਂ ਤੇ ਆਪ ਖਿਮਾ ਕਰਨਾ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।